ਚਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਹੈ ਜੀ ਸੰਗਤ ਜੀ, ਹੁਣ ਜਿਹੜਾ ਸਮਾਂ ਚੱਲ ਰਿਹਾ ਹੈ ਤੇ ਇਹਨੂੰ ਦੇਖਦੇ ਹੋਈ ਬਾਈ ਦੀਪ ਸਿੱਧੂ ਨੇ ਵੀ ਕਿਹਾ ਸੀ ਹਨਾ, ਜਿਹੜੀ ਸਾਡੀ ਲੜਾਈ ਹੈ ਨਾ ਉਹ ਹੋਂਦ ਦੀ ਹੈ, ਇਕੱਲੀ ਫਸਲਾਂ ਦੀ ਨਹੀਂ, ਉਹ ਨਸਲਾਂ ਦੀ ਵੀ ਹੈ। ਹੁਣ ਗੱਲ ਨਸਲਾਂ ਤੇ ਹੀ ਆ ਗਈ, ਕਿਉਂਕਿ ਜਿਹੜਾ ਹੁਣ ਮੌਜੂਦੇ ਮੌਜੂਦਾ ਸਮਾਂ ਹੈ, ਹਾਲਾਤ ਬਣੇ ਨੇ ਕਿ ਪੰਜਾਬ ਦੇ ਵਿੱਚ ਤਾਂ ਕੋਈ ਵੀ ਆ ਜੇ, ਜੇ ਉਹਨਾਂ ਨੂੰ ਕੋਈ ਕੁਛ ਨਾ ਕਹੇ ਤੇ ਆ ਕੇ ਜਿਵੇਂ ਮਰਜ਼ੀ ਕੋਈ ਪੰਜਾਬ ਦੇ ਵਿੱਚ ਰਹੀ ਜਾਵੇ, ਉਹਦਾ ਕਾਰੋਬਾਰ ਚਲਾਈ ਜਾਵੇ, ਚਾਹੇ ਉਹ ਹਿਮਾਚਲੀ ਆਉਣ ਚਾਹੇ ਹੋਰ ਸਟੇਟਾਂ ਤੋਂ ਆਉਣ, ਪਰ ਜ਼ਿਆਦਾ ਤਕਲੀਫ ਹੈ ਜਿਹੜੀ ਉਹ ਹਿਮਾਚਲੀਆਂ ਨੂੰ ਹੁੰਦੀ ਹੈ। ਤੇ ਇੱਥੇ ਆ ਕੇ ਉਹ ਪਿਚਕਾਰੀਆਂ ਮਾਰ-ਮਾਰ ਕੇ ਪਾਣ ਦੀਆਂ ਖਾ ਕੇ ਕੰਧਾਂ ਭਰੀ ਜਾਣ ਤਾਂ ਉਹਨਾਂ ਵਾਸਤੇ ਬੜਾ ਵਧੀਆ। ਤੇ ਜੇ ਸਿੱਖ ਆਪਣੇ ਝੰਡੇ ਲਾ ਕੇ ਹਿਮਾਚਲ ਦੇ ਵਿੱਚ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਜਾਣ ਤਾਂ ਇਹਨਾਂ ਨੂੰ ਉਹ ਜਿਹੜੀ ਆਪਾਂ ਕਹਿੰਦੇ ਨਾ ਹੋਂਦ ਦੀ ਗੱਲ, ਨਸਲਾਂ ਦੀ ਗੱਲ, ਸਿੱਖ ਨਸਲ ਤੋਂ, ਦਾੜੇ ਤੋਂ, ਕੇਸਾਂ ਤੋਂ ਤੇ ਸੰਤਾਂ ਦੀ ਤਸਵੀਰ ਤੋਂ ਇਹਨਾਂ ਨੂੰ ਨਫ਼ਰਤ ਹੈ। ਕਿਉਂ? ਕਿਉਂਕਿ ਇਹ ਸਾਰੇ ਨੀਕਰਾਂ ਵਾਲੇ ਨੇ, ਆਰ ਐਸ ਐਸ ਪਾਈਆਂ ਹੋਈਆਂ, ਆਰ ਐਸ ਐਸ ਦੀਆਂ ਪਾਈਆਂ ਹੋਈਆਂ ਇਹਨਾਂ ਦੀਆਂ ਫੋਟੋਆਂ ਵੀ ਨੇ ਨਾਲ। ਸਾਰੇ ਹਿਮਾਚਲ ਨਹੀਂ, ਹਿਮਾਚਲ ਵਾਲੇ ਬੜੇ ਵਧੀਆ ਵੀਰ ਵੀ ਨੇ, ਪਰ ਕੁਝ ਜਿਹੜੇ ਸਿਰਫ ਸੰਤਾਂ ਨੂੰ ਆਤੰਕਵਾਦੀ ਕਹਿੰਦੇ ਆ। ਹੁਣ ਇਹਦੀ ਇੱਕ ਗੱਲ ਦੱਸ ਦਈਏ, ਅੱਜ ਤੱਕ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਤੇ ਇੱਕ ਵੀ ਪਰਚਾ ਨਹੀਂ ਸੀ ਦਰਜ, ਇੱਕ ਵੀ ਐਫ ਆਰ ਆਈ ਨਹੀਂ ਸੀ ਉਹਨਾਂ ਤੇ, ਫਿਰ ਇਹ ਆਤੰਕਵਾਦੀ ਕਿਵੇਂ ਕਹਿੰਦੇ ਨੇ? ਇਹਨਾਂ ਤੇ ਚਾਰ ਸੌ ਵੀਹ ਦੇ ਕੇਸ ਵੀ ਹੋਣੇ ਚਾਹੀਦੇ ਨੇ, ਪਰਚੇ ਸਰਕਾਰ ਨੂੰ ਉੱਥੋਂ ਦੀ ਨੂੰ ਦਰਜ ਕਰਨੇ ਚਾਹੀਦੇ ਨੇ। ਕਿਉਂ? ਕਿਉਂਕਿ ਜਿਹਦੇ ਉੱਤੇ ਕੋਈ ਪਰਚਾ ਹੀ ਨਹੀਂ ਹੈਗਾ, ਜਿਹਦੇ ਉੱਤੇ ਕੋਈ ਕੇਸ ਹੀ ਨਹੀਂ ਹੈਗਾ, ਉਹਨੂੰ ਇਹ ਬਿਨਾਂ ਗੱਲ ਤੋਂ ਹੀ ਕਿਉਂ ਆਤੰਕਵਾਦੀ ਕਹਿੰਦੇ ਨੇ? ਸੋ ਇਹ ਬੇਨਤੀ ਹੈ ਉੱਥੋਂ ਦੇ ਪ੍ਰਸ਼ਾਸਨ ਨੂੰ ਕਿ ਇਹ ਜ਼ਰੂਰ ਕਰੇ, ਤੇ ਨਹੀਂ ਫਿਰ ਜਿਹੜਾ ਆਉਣ ਵਾਲਾ ਸਮਾਂ ਇਹ ਕੋਈ ਬਹੁਤਾ ਵਧੀਆ ਨਹੀਂ। ਫਿਰ ਜੇ ਹੁਣ ਕਹਿੰਦੇ ਆ ਸਿੱਖਾਂ ਨੂੰ ਉੱਥੇ ਗਿਆਂ ਨੂੰ ਅੱਜ ਇਹ ਕੁੱਟਦੇ ਨੇ, ਚਾਹੇ ਸੰਤਾਂ ਦੇ ਝੰਡੇ ਨੇ ਜਾਂ ਜਿਹੜੇ ਖੰਡੇ ਲਾਏ ਹੋਏ ਨੇ, ਚਾਹੇ ਉਹ ਝੰਡੇ ਉਹਨਾਂ ਦੀ ਬੇਅਦਬੀਆਂ ਕਰਦੇ ਆ, ਕੱਲ੍ਹ ਨੂੰ ਫਿਰ ਹਿਮਾਚਲ ਵਾਲਾ ਪੰਜਾਬ 'ਚ ਆਉਂਦਾ, ਫਿਰ ਪੰਜਾਬੀ ਬਖਸ਼ਣਗੇ ਥੋੜ੍ਹੇ ਹੀ, ਫਿਰ ਇਹ ਤਾਂ ਭਾਜੀ ਤਾਂ ਮੋੜੀ ਜਾਊ ਨਾ। ਤੇ ਬੇਨਤੀ ਹੈ ਕਿ ਨਾ ਮਜਬੂਰ ਕਰਨ ਤੇ ਸੁਧਰ ਜਾਣ। ਇਹਨਾਂ ਨੂੰ ਬੇਨਤੀ ਆ ਬਾਰ-ਬਾਰ ਹੱਥ ਬੰਨ੍ਹ ਕੇ ਕਿ ਅਸੀਂ ਸਿਰਫ ਆਪਣੇ ਗੁਰਧਾਮਾਂ ਤੇ ਦਰਸ਼ਨ ਕਰਨ ਆਉਣੇ ਆ ਤੇ ਤੁਹਾਨੂੰ ਤਕਲੀਫ ਕੀ ਹੈ? ਤੇ ਜੇ ਕੋਈ ਹੜ੍ਹ ਆ ਜਾਂਦਾ ਲੰਗਰ ਤਾਂ ਅਸੀਂ ਲਾਉਣੇ ਆ, ਤੇ ਤੁਸੀਂ ਇੱਕ ਜਿਹੜੀ ਵੀਹ ਰੁਪਏ ਦੀ ਪਾਣੀ ਦੀ ਬੋਤਲ ਹੈ ਉਹ ਤੁਸੀਂ ਪੰਜ ਪੰਜ ਸੌ ਦੀ ਵੀ ਵੇਚੀ ਹੈਗੀ ਤੇ ਵੇਚਦੇ ਹੋ ਜਦੋਂ ਵੀ ਹੜ੍ਹ ਆਉਂਦੇ ਨੇ, ਤੇ ਪੰਜਾਬੀ ਇੱਥੇ ਆ ਕੇ ਲੰਗਰ ਲਾਉਂਦੇ ਆ, ਉਦੋਂ ਤੁਹਾਨੂੰ ਬਾਹਲੇ ਇਹ ਰਾਖੇ ਬਣ ਜਾਂਦੇ ਨੇ ਹਨਾ, ਸਾਡੇ ਪੰਜਾਬੀ ਵੀ ਆ ਜਾਂਦੇ ਨੇ ਤੇ ਤੁਸੀਂ ਕਹਿੰਦੇ ਹੋ ਹਾਂ ਪੰਜਾਬੀਆਂ ਵਰਗੀ ਕੋਈ ਕੌਮ ਨਹੀਂ, ਤੇ ਜਦੋਂ ਟੂਰ ਤੇ ਆਉਂਦੇ ਨੇ ਸੰਤਾਂ ਦੇ ਝੰਡੇ ਲਾਉਣ ਉਦੋਂ ਤੁਹਾਡੇ ਚੁੱਭਦੇ ਨੇ। ਗੱਲ ਉਹੀ ਬਾਈ ਦੀਪ ਸਿੱਧੂ ਦੀ ਤੇ ਬਾਈ ਅੰਮ੍ਰਿਤਪਾਲ ਸਿੰਘ, ਇਹ ਦੋਨੇ ਕਹਿੰਦੇ ਸੀ ਕਿ ਜਦੋਂ ਵੀ ਤੁਸੀਂ ਆਪਣੇ ਚਿਹਰੇ ਨਾਲ ਜਾਓਗੇ ਆਪਣੇ ਜਾਂ ਗੱਲ ਕਰੋਗੇ ਕਿ ਸਾਨੂੰ ਸੁਤੰਤਰਤਾ ਦੂਸਰਿਆਂ ਵਾਂਗੂ ਪੂਰੀ ਹੋਵੇ, ਤੇ ਉਦੋਂ ਫਿਰ ਅਸੀਂ ਆਤੰਕਵਾਦੀ ਬਣ ਜਾਂਦੇ ਹਾਂ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਹੜੇ ਕੌਮ ਦੇ ਸਾਡੀ ਦੇ ਸ਼ਹੀਦ ਨੇ, ਜੇ ਤੁਸੀਂ ਕਹੋਗੇ ਕਿ ਫੋਟੋਆਂ ਜਾਂ ਉਹਨਾਂ ਦੇ ਝੰਡੇ ਉਤਾਰ ਤੇ ਇਹ ਦਿਲਾਂ ਚੋਂ ਨਹੀਂ ਨਿਕਲਦਾ।
ਇਹ ਰਹਿੰਦੀ ਦੁਨੀਆ ਤੱਕ ਸਤਿਕਾਰ, ਉਹਨਾਂ ਦਾ ਮਾਣ ਸਾਡੇ ਦਿਲਾਂ ਦੇ ਵਿੱਚ ਰਹੂ, ਨਾ ਬਾਈ ਦੀਪ ਸਿੱਧੂ ਦਾ ਨਿਕਲੇ। ਤੇ ਬੇਨਤੀ ਹੈ ਉੱਥੋਂ ਦੇ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਕਿ ਜਿਹੜੇ ਉੱਥੋਂ ਦੇ ਇਹ ਹੁੱਲੜਬਾਜ਼ ਨੇ ਹਿਮਾਚਲੀਏ, ਇਹਨਾਂ ਤੇ ਨੱਥ ਪਾਉਣ, ਇਹਨਾਂ ਨੂੰ ਕਾਬੂ ਕਰਨ, ਤਾਂ ਕਿ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।